ਮੇਰੇ ਗੀਤਾਂ ਨੂੰ ਪਿਆਰ ਕਰਨ ਵਾਲੇ ਸਾਰੇ ਭੈਣ ਭਰਾਵਾਂ ਦਾ, ਬੱਚੇ ਬੱਚੀਆਂ ਦਾ ਮੈਂ ਦਿਲੋਂ ਬਹੁਤ ਧੰਨਵਾਦ ਕਰਦੀ ਹਾਂ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਜਿਹੜਾ ਤੁਹਾਨੂੰ ਗੀਤ ਸੁਣਾਉਣ ਲੱਗੀ ਹਾਂ, ਇਹ ਪਹਿਲੇ ਜ਼ਮਾਨੇ 'ਚ ਹੁੰਦਾ ਸੀ, ਛੋਟੀ ਛੋਟੀਆਂ ਕੁੜੀਆਂ ਨੂੰ ਇਹ ਵਿਆਹ ਦਿੰਦੇ ਸੀ, ਮੁਕਲਾਵਾ ਫਿਰ ਕਈ ਕਈ ਸਾਲ, ਪੰਜ ਪੰਜ ਸੱਤ ਸੱਤ ਸਾਲ ਬਾਅਦ ਭੇਜਦੇ ਸੀ ਕੁੜੀਆਂ ਨੂੰ ਸਹੁਰੇ, ਮਤਲਬ ਉਹਨੂੰ ਮੁਕਲਾਵਾ ਕਹਿ ਦਿੰਦੇ ਸੀ। ਸੋ ਕੁੜੀਆਂ ਨੂੰ ਵਿਆਹ ਦੇ ਮੀਨਿੰਗ ਦਾ ਹੀ ਪਤਾ ਨਹੀਂ ਸੀ ਹੁੰਦਾ। ਅਤੇ ਅੱਜ ਦਾ ਆਪਣਾ ਗੀਤ ਵੀ ਇੱਦਾਂ ਦਾ ਹੀ ਆ। ਕੁੜੀ ਨੂੰ ਜਦੋਂ ਸੁਰਤ ਆਉਂਦੀ ਆ, ਉਦੋਂ ਉਹਨੂੰ ਪ ਕਹਿੰਦੀ ਮੈਨੂੰ ਤਾਂ ਹੁਣ ਪਤਾ ਲੱਗਿਆ ਵੀ ਮੈਂ ਮੰਗੀ ਹੋਈ ਹਾਂ ਇਹਦੇ ਇਸ ਨਾਲ, ਮਾਹੀ ਦੇ ਨਾਲ, ਇਹਦੇ ਨਾਲ ਮੈਂ ਵਿਆਹੀ ਹੋਈ ਹਾਂ, ਹੁਣ ਪਤਾ ਲੱਗਿਆ ਵੀ ਮੈਂ ਉਮਰ ਇੱਥੇ ਹੀ ਕੱਢਣੀ ਹੈ। ਸੋ ਬੜਾ ਪਿਆਰਾ ਗੀਤ ਆ, ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਹਾਏ ਹੀਰੀਏ ਨੀ ਗੱਲ ਸੁਣ ਨੱਡੀਏ, ਨੀ ਗੱਲ ਸੁਣ ਨੱਡੀਏ, ਸਹੁਰਿਆਂ ਦੀਆਂ ਗੱਲਾਂ ਪੇਕੇ ਨਾ ਦੱਸੀਏ, ਨੀ ਪੇਕੇ ਨਾ ਦੱਸੀਏ। ਬਾਰੀ ਵਿੱਚ ਬੈਠ ਕੇ ਮੈਂ ਫੇਰਾਂ ਕੰਘੀਆਂ, ਨੀ ਮੈਂ ਫੇਰਾਂ ਕੰਘੀਆਂ। ਅੱਜ ਪਤਾ ਲੱਗਾ ਮੈਂ ਮਾਹੀ ਨਾਲ ਮੰਗੀਆਂ, ਨੀ ਇਹਦੇ ਨਾਲ ਮੰਗੀਆਂ। ਹਾਏ ਹੀਰੀਏ ਗੱਲ ਸੁਣ ਨੱਡੀਏ, ਨੀ ਗੱਲ ਸੁਣ ਨੱਡੀਏ, ਸਹੁਰਿਆਂ ਦੀਆਂ ਗੱਲਾਂ ਪੇਕੇ ਨਾ ਦੱਸੀਏ। ਬਾਰੀ ਵਿੱਚ ਬੈਠ ਕੇ ਮੈਂ ਬੁਣਾਂ ਸਲਾਈਆਂ, ਨੀ ਮੈਂ ਬੁਣਾਂ ਸਲਾਈਆਂ। ਅੱਜ ਪਤਾ ਲੱਗਾ ਮਾਹੀ ਨਾਲ ਵਿਆਹੀਆਂ, ਨੀ ਇਹਦੇ ਨਾਲ ਵਿਆਹੀਆਂ। ਹਾਏ ਹੀਰੀਏ ਨੀ ਗੱਲ ਸੁਣ ਨੱਡੀਏ, ਨੀ ਗੱਲ ਸੁਣ ਨੱਡੀਏ, ਸਹੁਰਿਆਂ ਦੀਆਂ ਗੱਲਾਂ ਪੇਕੇ ਨਾ ਦੱਸੀਏ। ਬਾਰੀ ਵਿੱਚ ਬੈਠ ਕੇ ਮੈਂ ਕੁੱਟਾਂ ਚਟਣੀ, ਨੀ ਮੈਂ ਕੁੱਟਾਂ ਚਟਣੀ। ਅੱਜ ਪਤਾ ਲੱਗਾ ਉਮਰ ਏਥੇ ਹੀ ਕੱਟਣੀ, ਨੀ ਉਮਰ ਏਥੇ ਹੀ ਕੱਟਣੀ। ਹਾਏ ਹੀਰੀਏ ਨੀ ਗੱਲ ਸੁਣ ਨੱਡੀਏ, ਨੀ ਗੱਲ ਸੁਣ ਨੱਡੀਏ।
ਸਹੁਰਿਆਂ ਦੀਆਂ ਗੱਲਾਂ ਪੇਕੇ ਨਾ ਦੱਸੀਏ। ਬਾਰੀ ਵਿੱਚ ਬੈਠ ਕੇ ਮੈਂ ਕੰਮ ਕਰਦੀ ਨੀ, ਮੈਂ ਕੰਮ ਕਰਦੀ। ਸੱਸ ਚੰਦਰੀ ਤੋਂ ਮੈਂ ਰਹਾਂ ਡਰਦੀ ਨੀ, ਮੈਂ ਰਹਾਂ ਡਰਦੀ। ਹਾਏ ਹੀਰੀਏ ਨੀ ਗੱਲ ਸੁਣ ਨੱਡੀਏ, ਨੀ ਗੱਲ ਸੁਣ ਨੱਡੀਏ, ਸਹੁਰਿਆਂ ਦੀਆਂ ਗੱਲਾਂ ਪੇਕੇ ਨਾ ਦੱਸੀਏ। ਬਾਰੀ ਵਿੱਚ ਬੈਠ ਕੇ ਮੈਂ ਝੱਲਾਂ ਪੱਖੀਆਂ ਨੀ, ਮੈਂ ਝੱਲਾਂ ਪੱਖੀਆਂ। ਕੁੜੀਆਂ ਨੂੰ ਦੇਖ ਯਾਦ ਆਉਣ ਸਖੀਆਂ ਨੀ, ਯਾਦ ਆਉਣ ਸਖੀਆਂ। ਹਾਏ ਹੀਰੀਏ ਨੀ ਗੱਲ ਸੁਣ ਨੱਡੀਏ, ਨੀ ਗੱਲ ਸੁਣ ਨੱਡੀਏ, ਸਹੁਰਿਆਂ ਦੀਆਂ ਗੱਲਾਂ ਪੇਕੇ ਨਾ ਦੱਸੀਏ। ਬਾਰੀ ਵਿੱਚ ਬੈਠ ਮੈਂ ਕਸੀਦਾ ਕੱਢਦੀ ਨੀ, ਕਸੀਦਾ ਕੱਢਦੀ। ਨਣਦ ਵਿਆਹੁਣੀ ਉਹਦਾ ਫਿਕਰ ਕਰਦੀ, ਮੈਂ ਉਹਦਾ ਫਿਕਰ ਕਰਦੀ। ਹਾਏ ਹੀਰੀਏ ਨੀ ਗੱਲ ਸੁਣ ਨੱਡੀਏ, ਨੀ ਗੱਲ ਸੁਣ ਨੱਡੀਏ, ਸਹੁਰਿਆਂ ਦੀਆਂ ਗੱਲਾਂ ਪੇਕੇ ਨਾ ਦੱਸੀਏ। ਬਾਰੀ ਵਿੱਚ ਬੈਠ ਕੇ ਮੈਂ ਗੱਲ ਕਰਦੀ ਨੀ, ਮੈਂ ਗੱਲ ਕਰਦੀ। ਸੱਸ ਬਾਹਲੀ ਚੰਗੀ ਮੈਨੂੰ ਧੀ ਮੰਨਦੀ ਨੀ, ਮੈਨੂੰ ਧੀ ਮੰਨਦੀ। ਹਾਏ ਹੀਰੀਏ ਨੀ ਗੱਲ ਸੁਣ ਨੱਡੀਏ, ਨੀ ਗੱਲ ਸੁਣ ਨੱਡੀਏ, ਸਹੁਰਿਆਂ ਦੀਆਂ ਗੱਲਾਂ ਪੇਕੇ ਨਾ ਦੱਸੀਏ, ਨੀ ਪੇਕੇ ਨਾ ਦੱਸੀਏ।